ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਆ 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 ਜੀ। ਹੋਰ ਸਾਰੇ ਕੀ ਕਰ ਰਹੇ ਆ ਜੀ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਹੋਰ ਮੈਂ ਕਿਹਾ ਸਾਰੇ ਕੀ ਕਰ ਰਹੇ ਆ ਜੀ? ਸਤਿ ਸ਼੍ਰੀ ਅਕਾਲ ਆ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਕਮੈਂਟ ਕਮੈਂਟ ਕਰ ਲਿਓ, ਕੌਣ ਆ ਤੁਸੀਂ ਜੀ? ਤੇ ਮੈਂ ਕਿਹਾ ਕਮੈਂਟ ਕਮੈਂਟ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ ਪਹਿਲਾਂ, ਆ ਜਾਓ, ਫਿਰ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ। ਤੇ ਨਾਲ ਨਾਲ ਲਾਈਕ ਲੂਈ ਕਰੀ ਜਾਇਓ, ਲਾਈਕ ਲੂਈ ਕਰਕੇ ਆਇਓ, ਠੀਕ ਹੈ। ਤੇ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਮੈਂ ਬੈਠਣਾ ਤਾਂ ਦਸ ਵਜੇ ਸੀਗਾ ਤੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਲੇਟ ਹੋ ਗਿਆ, ਇਸ ਕਰਕੇ ਸੌਰੀ ਆ ਸਾਰਿਆਂ ਨੂੰ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਗੇਮ ਕੀ ਦੁਨੀਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਹਾਲ ਚਾਲ ਕਿੱਦਾਂ ਜੀ ਸਾਰਿਆਂ ਦਾ ਜੀ? ਹੋਰ ਸਾਰਿਆਂ ਦਾ ਹਾਲ ਚਾਲ ਮੈਂ ਕਿਹਾ ਤੁਹਾਡਾ ਕਿੱਦਾਂ ਜੀ ਸਾਰਿਆਂ ਦਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੋਰ ਮੈਂ ਕਿਹਾ ਸਾਰਿਆਂ ਦਾ ਹਾਲ ਚਾਲ ਕਿੱਦਾਂ ਤੁਹਾਡਾ? ਠੀਕ ਹੈ ਜੀ ਸਾਰਿਆਂ ਦਾ ਹਾਲ ਚਾਲ? ਸੰਨੀ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਹਾਂਜੀ, ਮੈਂ ਵੀ ਠੀਕ ਆ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ। ਤੁਸੀਂ ਸਾਰੇ ਠੀਕ ਠਾਕ ਆ ਜੀ? ਹੋਰ ਸੁਣਾਓ?
ਮੈਂ ਤਾਂ ਠੀਕ ਆ ਜੀ, ਸਗੋਂ ਕੱਲ੍ਹ ਥੋੜ੍ਹੀ ਜਿਹੀ ਸਿਹਤ ਖਰਾਬ ਹੋ ਗਈ ਸੀਗੀ ਤੇ ਮੌਸਮ ਚੇਂਜ ਹੁੰਦਾ ਨਾ, ਇਸ ਕਰਕੇ ਥੋੜ੍ਹਾ ਜਿਹਾ ਜਿੱਦਾਂ ਨਾ ਬੁਖਾਰ ਬੁਖਾਰ ਜਿਹਾ ਸਰੀਰ 'ਤੇ ਆਉਂਦਾ ਆ ਤੇ ਜਿੱਦਾਂ ਜ਼ੁਕਾਮ ਜ਼ੁਕੂਮ ਜਿਹਾ ਹੋਇਆ ਵਾ, ਉਹ ਹਿਸਾਬ ਕਿਤਾਬ ਹੋਇਆ ਵਾ, ਕਿਉਂਕਿ ਮੌਸਮ ਚੇਂਜ ਹੁੰਦਾ ਕਰਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮੈਂ ਕਿਹਾ ਮੌਸਮ ਚੇਂਜ ਹੁੰਦਾ ਕਰਕੇ ਨਾ ਥੋੜ੍ਹੀ ਸਿਹਤ ਖਰਾਬ ਹੋ ਗਈ ਸੀਗੀ ਤੇ ਇਸ ਕਰਕੇ ਥੋੜ੍ਹਾ ਲਾਈਵ ਲੇਟ ਹੋਇਆ ਨਾ, ਤਾਂ ਦਸ ਵਜੇ ਆਉਣਾ ਸੀਗਾ। ਤੇ ਹੋਰ ਸੁਣਾਓ ਤੁਸੀਂ ਨਵੀਂ ਤਾਜ਼ੀ ਗੱਲਬਾਤ ਕੁਛ ਹੋਰ? ਅੱਜ ਸੰਡੇ ਮਨਾ ਰਹੇ ਆ? ਅੱਜ ਮੈਂ ਕਿਹਾ ਸੰਡੇ ਅੱਜ ਮਨਾ ਰਹੇ ਤੁਸੀਂ ਸਾਰੇ, ਅੱਜ ਛੁੱਟੀ ਮਨਾ ਰਹੇ, ਛੁੱਟੀ ਹੈ ਨਾ? ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਮਨਾਓ ਮਨਾਓ ਛੁੱਟੀ, ਚਲੋ ਕੋਈ ਗੱਲ ਨਹੀਂ ਜੀ। ਤੇ ਬਾਰਾਂ ਵਜੇ ਤੱਕ ਹੁਣ ਤੁਸੀਂ ਮੇਰੇ ਨਾਲ ਹੀ ਰਹੋ, ਠੀਕ ਹੈ ਜੀ। ਅੱਜ ਸਾਰੇ ਫ੍ਰੀ ਆ, ਤੁਸੀਂ ਵੀ ਅੱਜ ਫ੍ਰੀ ਆ। ਤੇ ਮੈਂ ਬੈਠਣਾ ਦਸ ਵਜੇ ਸੀਗਾ ਤੇ ਕੀ ਮੈਂ ਅੱਜ ਦੋ ਘੰਟੇ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ, ਤੇ ਥੋੜ੍ਹੀ ਪ੍ਰੋਬਲਮ ਪੈ ਗਈ ਸੀਗੀ ਤੇ ਇਸ ਕਰਕੇ ਸਿਹਤ ਜਿਹੀ ਖਰਾਬ ਸੀਗੀ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ। ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਚੱਲ ਰਹੀ ਆ ਤੇ ਇਸ ਕਰਕੇ ਸੌਰੀ ਆ। ਤੇ ਨੈੱਟ ਦੀ ਪ੍ਰੋਬਲਮ ਚੱਲ ਰਹੀ ਹੈ ਥੋੜ੍ਹੀ ਜਿਹੀ, ਤਾਂ ਕਰਕੇ ਸੌਰੀ ਆ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਗੇਮ ਕੀ ਦੁਨੀਆ, ਹੋਰ ਸੁਣਾਓ ਤੁਸੀਂ ਕੀ ਕਰ ਰਹੇ ਆ ਅੱਜ? ਡਿਊਟੀ ਤੇ ਆ ਜਾਂ ਅੱਜ ਘਰੇ ਹੀ ਸੰਡੇ ਮਨਾ ਰਹੇ ਆ? ਮੈਂ ਕਿਹਾ ਲਾਈਕ ਲੂਈਕ ਕਰੀ ਜਾਓ, ਲਾਈਕ ਲੂਈਕ ਕਰੀ ਜਾਓ, ਲਾਈਕ ਲੂਈਕ ਕਰੀ ਜਾਓ ਨਾਲ ਨਾਲ ਜੀ।
ਮੈਂ ਕਿੱਧਰ ਗਏ? ਤੇ ਓਕੇ ਜੀ, ਓਕੇ ਜੀ। ਹੋਰ ਕੀ ਕਰਦੇ ਜੀ ਭਾਜੀ? ਹੋਰ ਕੁਛ ਨਹੀਂ ਜੀ, ਤੁਹਾਡੇ ਨਾਲ ਗੱਲਬਾਤ ਕਰਦਾ ਆ। ਤੇ ਤੇ ਆ ਸਾਡੇ ਥੋੜ੍ਹੇ ਨਾਲ ਹੀ ਇੱਥੇ ਕਿਤੇ ਪਾਠ ਚੱਲ ਰਿਹਾ ਆ, ਤੇ ਕੋਈ ਕਿਸੇ ਦਾ ਕੋਈ ਪ੍ਰੋਗਰਾਮ ਆ, ਉੱਥੇ ਪਾਠ ਚੱਲ ਰਿਹਾ ਆ, ਤੇ ਸ਼ਾਇਦ ਪਾਠ ਦੇ ਵਿੱਚ ਆਵਾਜ਼ ਆਉਂਦੀ ਹੋਵੇ। ਤੇ ਬਾਕੀ ਤੁਸੀਂ ਸੁਣਾਓ, ਹੋਰ ਕੀ ਕਰ ਰਹੇ ਹੋ ਤੁਸੀਂ? ਅੱਜ ਘਰੇ ਹੀ ਆ ਸਾਰੇ ਜੀ? ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਮੈਂ ਬਿਲਕੁਲ ਠੀਕ ਆ ਜੀ। ਤੇ ਤੁਸੀਂ ਸੁਣਾਓ? ਤੇ ਮੈਂ ਤੁਹਾਨੂੰ ਦੱਸਦਾ ਕਿ ਮੈਂ ਥੋੜ੍ਹੀ ਜਿਹੀ ਕੱਲ੍ਹ ਜ਼ੁਕਾਮ ਜ਼ੁਕੂਮ ਜਿਹਾ, ਠੰਡ ਜਿੱਦਾਂ ਮੌਸਮ ਚੇਂਜ ਹੁੰਦਾ ਕਰਕੇ ਨਾ ਥੋੜ੍ਹਾ ਕੋਲਡ ਹੋ ਗਿਆ ਤੇ ਥੋੜ੍ਹਾ ਜਿਹਾ ਮਨੇ ਬੁਖਾਰ ਬੁਖਾਰ ਜਿਹਾ ਅੰਦਰ ਲੱਗ ਰਿਹਾ ਆ, ਤੇ ਬਾਕੀ ਸਭ ਕੁਛ ਠੀਕ ਹੀ ਆ, ਥੋੜ੍ਹਾ ਜਿਹਾ ਕੋਲਡ ਹੋ ਗਿਆ। ਤੁਹਾਡਾ ਨਿਊ ਬਲੌਗ ਕਦੋਂ ਆਉਣਾ ਜੀ? ਦੇਖਦੇ ਆ ਜੀ, ਤੁਹਾਨੂੰ ਕਿਹਾ ਨਾ ਜੀ, ਅੱਜ ਸ਼ਾਇਦ ਭਗਤ ਸਿੰਘ ਦਾ ਬਲੌਗ ਅੱਜ ਅਸੀਂ ਪਾਈਏ ਤੇ ਮੈਂ ਤੇ ਬਾਕੀ ਜੇ ਜ਼ਰੂਰ ਮੈਂ ਅੱਜ ਅੱਜ ਮੈਂ ਬਲੌਗ ਲੈ ਕੇ ਆਉਣਾ, ਪਰ ਅੱਜ ਨਹੀਂ ਪਾਉਣਾ ਹੈਗਾ ਉਹ ਬਲੌਗ 'ਚ। ਬਲੌਗ ਤੁਹਾਨੂੰ ਕੱਲ੍ਹ ਨੂੰ ਮੈਂ ਜ਼ਰੂਰ ਪਾਊਂਗਾ, ਜੇ ਅੱਜ ਬਲੌਗ ਬਣਿਆ ਤਾਂ। ਤੇ ਕੱਲ੍ਹ ਨੂੰ ਜ਼ਰੂਰ, ਕਿਉਂਕਿ ਅੱਜ ਸੰਡੇ ਆ, ਸੰਡੇ ਨੂੰ ਤੇ ਬਹੁਤ ਲੋਕੀ ਫੋਨ ਘੱਟ ਯੂਜ਼ ਕਰਦੇ ਆ, ਕਿਉਂਕਿ ਘਰੇ ਹੁੰਦੇ ਜ਼ਿਆਦਾ। ਤੇ ਅੱਜ ਅੱਜ ਜ਼ਰੂਰ ਮੈਂ ਆਪਣੇ ਜਾਣਾ ਆ ਤੇ ਜ਼ਰੂਰ ਮੈਂ ਉੱਥੇ ਦਾ ਬਲੌਗ ਲੈ ਕੇ ਆਉਣਾ ਆ ਤੇ ਜ਼ਰੂਰ ਤੁਹਾਨੂੰ, ਠੀਕ ਹੈ ਨਾ? ਤੇ ਅੱਜ ਚਾਹੇ ਕੱਲ੍ਹ ਨੂੰ ਮੈਂ ਤੁਹਾਨੂੰ ਜ਼ਰੂਰ, ਅੱਜ ਜਾਂ ਕੱਲ੍ਹ ਨੂੰ ਮੈਂ ਤੁਹਾਨੂੰ ਨਿਊ ਬਲੌਗ ਜ਼ਰੂਰ ਦਿਖਾਲੂਗਾ ਜੀ ਭਗਤ ਸਿੰਘ ਜੀ ਦਾ, ਠੀਕ ਹੈ ਜੀ। ਮੈਂ ਭਗਤ ਸਿੰਘ ਦਾ ਕਿਹਾ ਆ ਤੁਹਾਨੂੰ, ਭਗਤ ਸਿੰਘ ਦਾ ਜ਼ਰੂਰ ਮੈਂ ਘਰ ਦਿਖਾਲਣਾ ਆ, ਤੇ ਜੋ ਵੀ ਉਹਨਾਂ ਦਾ ਉੱਥੇ ਆ ਉਹ ਸਭ ਕੁਛ ਤੁਹਾਨੂੰ ਵੀਡੀਓ ਜ਼ਰੂਰ ਦਿਖਾਲੂਗਾ, ਤੇ ਤੁਸੀਂ ਨਾਲੇ ਜੁੜੇ ਰਹੋ, ਠੀਕ ਹੈ ਨਾ? ਬਾਕੀ ਕਮੈਂਟ ਕਮੂੰਟ ਕਰੀ ਜਾਓ, ਲਾਈਕ ਲੂਈਕ ਕਰੀ ਜਾਓ ਲਾਈਵ ਤੇ। ਤੇ ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਆ, ਜੇ ਕਿਤੇ ਵਿੱਚ ਰੁਕ ਵੀ ਜਾਵੇ ਜਾਂ ਬੰਦ ਹੋ ਜਾਵੇ ਤਾਂ ਚਿੰਤਾ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਨੈੱਟ ਦੀ ਪ੍ਰੋਬਲਮ ਚੱਲ ਰਹੀ ਆ, ਜਿਸ ਕਰਕੇ।
ਤੇ ਪਲੀਜ਼ ਤੁਸੀਂ ਕਮੈਂਟ ਕਮੈਂਟ ਕਰੀ ਜਾਓ ਨਾਲ ਨਾਲ, ਕਮੈਂਟ ਜ਼ਰੂਰੀ ਆ, ਤੇ ਲਾਈਕ ਲੂਈਕ ਵੀ ਕਰੀ ਜਾਇਓ। ਬਾਕੀ ਮੇਰੇ ਦੂਸਰੇ ਚੈਨਲ ਤੇ ਵੀ ਕਮੈਂਟ ਕਮੈਂਟ ਕਰ ਦਿਓ ਇੱਕ ਦੋ ਕੁ। ਤੇ ਇੱਧਰ ਲਾਈਕ ਕਰਨੇ ਆ, ਤੇ ਲਾਈਕ ਸਿਰਫ ਇੱਕ ਹੀ ਕੀਤਾ ਆ, ਤੇ ਬਾਕੀ ਲਾਈਕ ਵੀ ਕਰ ਦਿਓ, ਤੇ ਮੇਰੇ ਦੂਸਰੇ ਚੈਨਲ ਤੇ ਕਮੈਂਟ ਵੀ ਕਰ ਦਿਓ, ਤੇ ਗੱਲਬਾਤ ਵੀ ਮੇਰੇ ਨਾਲ ਕਰੋ ਬਾਰਾਂ ਵਜੇ ਤੱਕ ਅੱਜ। ਤੇ ਬਾਕੀ ਅੱਜ ਸੰਡੇ ਮੇਰੇ ਨਾਲ ਹੀ, ਸੰਡੇ 'ਚ ਅੱਜ ਘੰਟਾ ਗੱਲਬਾਤ ਮੇਰੇ ਨਾਲ ਹੀ ਕਰੋ, ਠੀਕ ਹੈ ਜੀ। ਬਾਅਦ 'ਚ ਤੁਸੀਂ ਆਪਣਾ ਸੰਡੇ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਜੋ ਮਰਜ਼ੀ ਮਨਾਇਓ, ਜਿੱਥੇ ਮਰਜ਼ੀ ਜਾਇਓ, ਪਰ ਘੰਟਾ ਮੈਨੂੰ ਜ਼ਰੂਰ ਦਿਓ ਅੱਜ ਸੰਡੇ ਦਾ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਬਾਕੀ ਲਾਈਕ ਲੂਕ ਕਰ ਦਿਓ, ਲਾਈਕ ਸਿਰਫ ਇੱਕੋ ਹੀ ਕੀਤਾ ਹਲੇ, ਲਾਈਕ ਹੋਰ ਕਰ ਦਿਓ, ਕਿਉਂਕਿ ਲਾਈਕ ਹੋਰ ਕਰ ਦਿਓ, ਲਾਈਕ ਸਿਰਫ ਇੱਕੋ ਹੀ ਆਇਆ ਹਲੇ। ਹਾਂਜੀ ਹਾਂਜੀ, ਕੀਤਾ ਜੀ, ਕੀਤਾ, ਕਰ ਦਿਓ, ਕਰ ਦਿਓ ਜੀ, ਲਾਈਕ ਕਰ ਦਿਓ ਜੀ। ਬਾਕੀ ਕਮੈਂਟ ਕਮੈਂਟ ਕਰੀ ਜਾਇਓ ਜੀ। ਬਾਕੀ ਹੋਰ ਸਾਰੇ ਨੇ ਜੀ ਨਾਸ਼ਤਾ ਪਾਣੀ ਕਰ ਲਿਆ ਜੀ? ਤੇ ਅੱਜ ਜਾਣਾ ਆ, ਮੈਂ ਦੇਖਦਾ ਆ, ਤੇ ਆਪਣੇ ਕਿਸੇ ਫਰੈਂਡ ਨੂੰ ਕਿਹਾ ਆ, ਤੇ ਉਹ ਸ਼ਾਇਦ ਆਪਾਂ ਜ਼ਰੂਰ ਮੈਂ ਜਾਣਾ ਆ, ਫਿਰ ਤੁਹਾਨੂੰ ਜ਼ਰੂਰ ਮੈਂ ਨਾ ਬਲੌਗ ਦਾ ਪਾਊਂਗਾ, ਤੇ ਤੁਸੀਂ ਠੀਕ ਹੈ ਜੀ। ਬਾਕੀ ਹੋਰ ਆ ਜਾਓ ਸਾਰੇ ਜਣੇ, ਚਾਹ ਪੀ ਲਓ, ਆ ਜਾਓ। ਤੇ ਕਿ ਥੋੜ੍ਹੀ ਜਿਹੀ ਸਿਹਤ ਬੜੀ ਖਰਾਬ ਹੋਈ ਓ ਆ, ਤੇ ਜਿੱਦਾਂ ਨਾ ਕੋਲਡ ਹੋਇਆ ਵਾ, ਤੇ ਇਸ ਕਰਕੇ। ਹੋਰ ਆ ਜਾਓ, ਚਾਹ ਪੀ ਲਓ, ਮੈਂ ਕਿਹਾ ਚਾਹ ਪੀ ਲਓ, ਆ ਜਾਓ, ਆ ਜਾਓ, ਚਾਹ ਪੀ ਲਓ, ਆ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਤੁਸੀਂ ਵੀ ਆਪਣਾ ਧਿਆਨ ਰੱਖਿਓ ਜੀ। ਬਾਕੀ ਕਿਉਂਕਿ ਇਹ ਮੌਸਮ ਬਦਲਦਾ ਮੌਸਮ ਆ, ਤੁਹਾਨੂੰ ਪਤਾ ਹੀ ਆ, ਤੇ ਗਰਮੀ ਜਾ ਰਹੀ ਆ ਤੇ ਠੰਡ ਆ ਰਹੀ ਆ, ਤੇ ਤੁਹਾਨੂੰ ਪਤਾ ਹੀ ਆ ਠੰਡੀ ਜਾਂਦੀ ਠੰਡ ਤੇ ਆਉਂਦੀ ਠੰਡ, ਤੇ ਜ਼ਰੂਰੀ ਬਿਮਾਰ ਕਰਕੇ ਲੈ ਕੇ ਆਉਂਦੀ ਸਾਰਿਆਂ ਨੂੰ। ਤੇ ਇੱਕ ਫੋਰਾ ਜਿਹਾ ਆ ਨਾਲੇ ਬੁਖਾਰ ਦਾ ਤੇ ਆਪਣੇ ਕੋਲਡ ਹੋ ਜਾਂਦਾ ਹੈ, ਕੋਈ ਫੋਰਾ ਜਿਹਾ ਆ। ਤੇ ਇਸ ਕਰਕੇ ਤੁਸੀਂ ਵੀ ਧਿਆਨ ਰੱਖਿਓ, ਕਿਉਂਕਿ ਮੌਸਮ ਚੇਂਜ ਹੋ ਗਿਆ ਆ। ਕਿ ਹੁਣ ਬਸ ਠੰਡ ਪੈ ਹੀ ਗਈ ਆ, ਜਿੱਦਣ ਦੀ ਆ ਜਿੱਦਣ ਦਾ ਥੋੜ੍ਹਾ ਜਿਹਾ ਮੀਂਹ ਪਿਆ ਉਦੋਂ ਦਾ ਮੌਸਮ ਚੇਂਜ ਹੋਇਆ ਵਾ। ਤੇ ਇਸ ਕਰਕੇ ਧਿਆਨ ਰੱਖਿਓ ਤੁਸੀਂ ਵੀ ਆਪਣੇ। ਸਾਰਿਆਂ ਨੂੰ ਹੁਣ ਇਹੀ ਫੁਆਰਾ ਜਿਹਾ ਉੱਠਿਆ ਆ ਬੁਖਾਰ ਦਾ ਤੇ ਜ਼ੁਕਾਮ ਦਾ, ਨਜ਼ਲਾ ਜ਼ੁਕਾਮ। ਤੇ ਮੈਂ ਵੀ ਅੱਜ ਕੱਲ੍ਹ ਦਾ ਸਿਹਤ ਇੱਦਾਂ ਹੀ ਚੱਲ ਰਹੀ ਆ ਤੇ ਨਜ਼ਲਾ ਜ਼ੁਕਾਮ ਹੋ ਰਿਹਾ ਆ, ਕਿਉਂਕਿ ਮੌਸਮ ਚੇਂਜ ਹੁੰਦਾ ਨਾ, ਇਹਦੇ ਕਰਕੇ ਮੌਸਮ ਦਾ ਕਰਕੇ ਇੱਦਾਂ ਆ ਹਾਲ। ਹਾਂਜੀ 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 ਹਾਂਜੀ, ਦਵਾਈ ਲੈਣੀ ਸੀ। ਹਾਂਜੀ ਹਾਂਜੀ, ਦਵਾਈ ਲੈ ਲਈ ਸੀ ਜੀ, ਦਵਾਈ ਲੈ ਲਈ ਸੀ ਹਾਂਜੀ। ਬਾਕੀ ਕੋਈ ਨਹੀਂ, ਇੰਨੀ ਛੋਟੀ ਛੋਟੀ ਚੀਜ਼ਾਂ ਵਾਸਤੇ ਦਵਾਈ ਨਹੀਂ ਲਈਦੀ ਹੈਗੀ, ਦਵਾਈ ਨਹੀਂ ਛੋਟੀ ਛੋਟੀ ਚੀਜ਼ਾਂ ਵਾਸਤੇ ਖਾਈਦੀ ਆ। ਤੇ ਸਾਡੇ ਬਚਪਨ ਦੇ ਵਿੱਚ ਇੱਦਾਂ ਹੁੰਦਾ ਸੀਗਾ ਤੇ ਸਾਡੀ ਮਾਤਾ ਸਾਨੂੰ ਕਾੜਾ ਬਣਾ ਕੇ ਪਿਲਾ ਦਿੰਦੀ ਹੁੰਦੀ ਸੀ, ਬਿਲਕੁਲ ਓਕੇ ਹੋ ਜਾਂਦਾ ਸੀਗਾ। ਠੀਕ ਆ ਜੀ। ਤੇ ਛਾਤੀ ਜਾਮ ਹੋ ਜਾਂਦੀ ਸੀਗੀ ਤੇ ਤੇਲ ਲਾ ਲੈਣਾ ਜਾਲ ਕੇ ਲਸਣ ਪਾ ਕੇ, ਤੇ ਉਹੀ ਲਸਣ ਖਾ ਲੈਣਾ ਤੇ ਉਹਨਾਂ ਸਵੇਰ ਨੂੰ ਬਿਲਕੁਲ ਓਕੇ ਹੋ ਜਾਂਦਾ ਸੀਗਾ। ਤੇ ਹੁਣ ਤਾਂ ਬਸ ਦਵਾਈਆਂ ਦਵਾਈਆਂ ਚੱਲ ਪਈਆਂ ਤੇ ਹੁਣ ਤਾਂ ਸਭ ਸਰੀਰ ਹੀ ਦਵਾਈਆਂ 'ਤੇ ਟਿਕਿਆ ਹੋਇਆ। ਮੌਸਮ ਬਦਲਣ ਨਾਲ ਹੀ ਬਿਮਾਰ ਹੋ ਰਹੇ। ਹਾਂਜੀ ਹਾਂਜੀ ਹਾਂਜੀ, ਮੌਸਮ ਬਦਲਣ ਵਾਲੇ ਜੀ, ਮੈਂ ਉਹੀ ਉਹੀ ਤਾਂ ਮੈਂ ਗੱਲ ਕਰ ਰਿਹਾ ਜੀ ਕਿ ਮੌਸਮ ਕਰਕੇ ਤਾਂ ਬਿਮਾਰ ਹੋ ਰਹੇ ਸਾਰੇ, ਹੈ ਨਾ। ਤੇ ਵਿੱਚੇ ਹੁਣ ਤੁਹਾਨੂੰ ਪਤਾ ਹੀ ਆ ਗਰਮੀ ਜਾ ਰਹੀ ਆ, ਠੰਡ ਆ ਰਹੀ ਆ, ਤੇ ਬਿਮਾਰ ਤਾਂ ਹੋਣਾ ਹੀ ਆ। ਕਹਿੰਦੇ ਆਉਂਦੀ ਠੰਡ ਤੇ ਜਾਂਦੀ ਠੰਡ ਲੈ ਕੇ ਜਾਂਦੀ ਬੰਦੇ ਨੂੰ, ਬਿਮਾਰੀਆਂ ਦੇ ਕੇ ਜਾਂਦੀ ਆ। ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹੋਰ ਅੱਜ ਤੁਹਾਡਾ ਕਿਆ ਕਿਆ ਪ੍ਰੋਗਰਾਮ ਅੱਜ ਐਤਵਾਰ ਦਾ? ਸੰਡੇ ਵੀ ਛੁੱਟੀ ਮਨਾ ਰਹੇ ਹੋ, ਹਨਾ? ਤੇ ਅੱਜ ਚਲੋ ਕੋਈ ਨਹੀਂ, ਇੱਕ ਹਫ਼ਤੇ ਹਫ਼ਤਾ ਇੱਕ ਦਿਨ ਆਉਂਦਾ ਆ। ਜਿਹੜੇ ਬੰਦੇ ਹੁਣ ਤੁਸੀਂ ਕਈ ਸਰਕਾਰੀ ਆ, ਜਿਹੜੇ ਜੋਬ ਕਰਦੇ ਆ, ਉਹਨਾਂ ਵਾਸਤੇ ਇੱਕ ਦਿਨ ਹੁੰਦਾ ਹਫ਼ਤੇ ਦਾ ਛੁੱਟੀ ਦਾ, ਹਨਾ, ਤੇ ਉਹ ਜ਼ਰੂਰ ਆਪਣੀ ਛੁੱਟੀ ਮਨਾਉਂਦੇ ਆ।
ਬਾਕੀ ਕਮੈਂਟ ਕਮੂੰਟ ਕਰੀ ਜਾਇਓ ਨਾਲ ਨਾਲ ਤੇ ਲਾਈਕ ਵੀ ਕਰੀ ਜਾਇਓ। ਤੇ ਬਾਕੀ ਆਪਾਂ ਬਾਰਾਂ ਵਜੇ ਤੱਕ ਸਮਾਂ ਲੈਣਾ ਤੁਹਾਡੇ ਕੋਲੋਂ ਜੇ, ਬਾਰਾਂ ਵਜੇ ਤੱਕ ਜ਼ਰੂਰ ਬੈਠਿਓ ਨਾਲ। ਤੇ ਹੋਰ ਸੁਣਾਓ ਨਵੀਂ ਤਾਜੀ, ਤੁਸੀਂ ਚੁੱਪੇ ਹੋ ਗਏ। ਨਵੀਂ ਤਾਜੀ ਸੁਣਾਓ, ਕੁਝ ਗੱਲਬਾਤ ਸੁਣਾਓ ਨਵੀਂ ਤਾਜੀ। ਮੈਂ ਕਿਹਾ ਨਵੀਂ ਤਾਜੀ ਕੋਈ ਗੱਲਬਾਤ ਸੁਣਾ ਲਓ ਕੁਛ। ਅੱਛਾ ਅੱਛਾ, ਕੰਮ ਤੇ ਤੁਸੀਂ, ਠੀਕ ਹੈ ਠੀਕ ਹੈ। ਮੈਂ ਸੋਚਿਆ ਮੈਂ ਛੁੱਟੀ ਮਨਾ ਰਹੇ ਘਰ ਖਰੇ। ਮੈਂ ਸੋਚਿਆ, ਮੈਂ ਕਿਹਾ ਘਰ ਛੁੱਟੀ ਮਨਾ ਰਹੇ ਆ। ਹਾਂਜੀ ਹਾਂਜੀ ਜੀ, ਠੰਡ ਪੈ ਗਈ ਹੈ ਜੀ, ਠੰਡ ਪੈ ਗਈ ਹੈ ਜੀ, ਇੱਧਰ ਸਾਡੇ ਠੰਡ ਪੈ ਗਈ। ਹਾਂਜੀ, ਠੰਡ ਪੈ ਗਈ ਹੈ ਜੀ ਤੇ ਹੁਣ ਜੈਕਟਾਂ ਜੁਕਟਾਂ ਪੈਣ ਲੱਗ ਪਈਆਂ। ਤੇ ਬਸ ਬਸ ਇਹ ਆਹ ਸਵੇਰੇ ਸਵੇਰੇ ਠੰਡ ਰਹਿ ਗਈ ਆ ਤੇ ਉਹ ਤੋਂ ਬਾਅਦ ਧੁੱਪ ਚੜ੍ਹਨ ਤੋਂ ਬਾਅਦ ਨੌ ਦਸ ਵਜੇ ਤੋਂ ਬਾਅਦ ਫਿਰ ਮੌਸਮ ਗਰਮੀ ਹੋ ਜਾਂਦੀ ਆ। ਅੱਛਾ ਜੀ, ਕੰਮ ਵੀ ਕਰਦੇ ਆ ਨਾਲ ਨਾਲ ਮੇਰੀ ਲਾਈਵ ਤੇ ਵੀ ਆ। ਚਲੋ ਬਹੁਤ ਬਹੁਤ ਮਿਹਰਬਾਨੀ ਹੈ, thank you ਜੀ, ਧੰਨਵਾਦ ਤੁਹਾਡਾ ਕਿ ਤੁਸੀਂ ਕੰਮ ਤੇ ਵੀ ਆ ਤੇ ਨਾਲ ਨਾਲ ਤੁਸੀਂ ਮੇਰੀ ਲਾਈਵ ਵੀ ਦੇਖ ਰਹੇ ਆ ਤੇ ਲਾਈਵ ਤੇ ਚੈਟ ਵੀ ਕਰ ਰਹੇ ਆ ਮੇਰੇ ਨਾਲ। ਠੀਕ ਹੈ ਜੀ, ਤੇ ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ। ਤੇ ਤੁ- ਤੁਹਾਡੇ ਵਰਗਾ ਸਹਾਰਾ ਥੋੜਾ ਚਾਹੀਦਾ ਜ਼ਰੂਰ। ਤੇ ਤੁਸੀਂ ਲਾਈਵ ਤੇ ਹਮੇਸ਼ਾ ਹੀ ਨਾਲ ਆਉਂਦੇ ਆ ਮੇਰੇ, ਬਹੁਤ ਮਿਹਰਬਾਨੀ ਆ। ਤੇ ਡਿਊਟੀ ਦੇ ਨਾਲ ਨਾਲ, ਕੰਮ ਦੇ ਨਾਲ ਨਾਲ ਤੁਸੀਂ ਲਾਈਵ ਤੇ ਵੀ ਆਉਂਦੇ ਆ ਤੇ ਚੈਟ ਵੀ ਕਰਦੇ ਆ ਮੇਰੇ ਨਾਲ, ਤੇ ਬਹੁਤ ਬਹੁਤ ਮਿਹਰਬਾਨੀ ਹੈ ਜੀ ਤੁਹਾਡੀ। ਬਾਕੀ ਇੱਕ ਅੱਧਾ ਮੀਂਹ ਹੋਰ ਪੈ ਜਾਵੇ, ਫਿਰ ਮੌਸਮ ਸਹੀ ਹੋ ਜਾਣਾ ਹੈ। ਤੇ ਮੀਂਹ ਜ਼ਰੂਰੀ ਆ ਪੈਣਾ, ਕਿਉਂਕਿ ਜਦ ਸਿਆਲ ਆਉਂਦਾ ਤਾਂ ਮੀਂਹ ਮੀਂਹ ਪਵੇ ਨਾ, ਫਿਰ ਮੌਸਮ ਉਹਨਾਂ ਕਹਿੰਦੇ ਨਾ ਵੀ ਸੁੱਕੀ ਠੰਡ ਪੈਣ ਲੱਗ ਪੈਂਦੀ, ਫਿਰ ਬਿਮਾਰੀ ਕਰਦੀ ਆ ਸੁੱਕੀ ਠੰਡ। ਤੇ ਮੀਂਹ ਪੈ ਜਾਵੇ ਫਿਰ ਮੌਸਮ ਉਹ ਫਿਰ ਜਿਹੜੀ ਬਿਮਾਰੀ ਨਹੀਂ ਹੁੰਦੀ ਹੈਗੀ ਕੁਛ ਵੀ ਹੈ ਨਾ। ਤੇ ਸੁੱਕੀ ਠੰਡ ਹਮੇਸ਼ਾ ਹੀ ਲੈ ਕੇ ਜਾਂਦੀ ਬੰਦੇ ਨੂੰ, ਬਿਮਾਰ ਕਰਕੇ ਜਾਂਦੀ ਆ।
ਤੇ ਇਸ ਕਰਕੇ ਆ ਤੇ ਮੀਂਹ ਪੈਣਾ ਹੁਣ ਜ਼ਰੂਰੀ ਆ ਕਿ ਮੀਂਹ ਪੈ ਜਾਵੇ ਦੋ ਚਾਰ ਦਿਨ ਦੇ ਵਿੱਚ ਵਿੱਚ ਤੇ ਮੌਸਮ ਸਹੀ ਹੋ ਜਾਵੇ। ਹਾਂਜੀ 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 ਹਾਂਜੀ। ਬਾਕੀ ਤੁਸੀਂ ਵੀ ਆਪਣਾ ਆਪਣਾ ਧਿਆਨ ਰੱਖਣਾ ਹੈ, ਕੰਮ ਤੇ ਆਉਂਦੇ ਆ ਤੇ ਡਿਊਟੀ ਤੇ ਆਉਂਦੇ ਆ ਤੇ ਬਾਈਕ ਤੇ ਆਉਂਦੇ ਆ ਕਿ ਸਕੂਟਰ ਤੇ ਆਉਂਦੇ ਆ ਕਿ ਗੱਡੀ ਤੇ ਆਉਂਦੇ ਆ, ਤੇ ਤੁਸੀਂ ਹਮੇਸ਼ਾ ਹੀ ਕੱਪੜੇ ਕੁਪੜੇ ਪਾ ਕੇ ਹੀ ਨਿਕਲਿਆ, ਠੀਕ ਹੈ ਜੀ, ਕਿਉਂਕਿ ਬਾਈਕ ਤੇ ਵੀ ਠੰਡ ਲੱਗ ਜਾਂਦੀ ਹੈ, ਛਾਤੀ 'ਚ ਠੰਡ ਲੱਗਦੀ ਹੈ, ਤੇ ਤੁਸੀਂ ਜ਼ਰੂਰ ਤੇ ਡਿਊਟੀ ਤੇ ਆਉਂਦੇ ਆ ਤੇ ਤੁਸੀਂ ਆਪਣੇ ਕੱਪੜੇ ਕੁਪੜੇ ਮੋਟੇ ਪਾ ਕੇ ਜ਼ਰੂਰ ਨਿਕਲਣਾ। ਹਾਂਜੀ ਹਾਂਜੀ, ਕਿਉਂਕਿ ਇਹ ਜਿਹੜੀ ਠੰਡ ਵਾ ਇਹ ਬੰਦੇ ਨੂੰ ਬਿਮਾਰ ਕਰ ਦਿੰਦੀ ਆ। ਤੇ ਮੈਂ ਦੇਖੋ ਬ- ਬੜਾ ਵਧੀਆ ਸੀਗਾ ਤੇ ਮੈਂ ਵੀ ਮੈਨੂੰ ਵੀ ਇਹ ਦੋ ਦਿਨ ਹੋ ਗਏ ਅਮ, ਸਿਹਤ ਠੀਕ ਜਿਹੀ ਨਹੀਂ ਹੈਗੀ, ਤੇ ਇਸ ਕਰਕੇ ਜ਼ਰੂਰ ਕੱਪੜੇ ਕੁਪੜੇ ਪਾ ਕੇ ਰੱਖਿਓ ਤੁਸੀਂ, ਠੀਕ ਹੈ ਨਾ? ਤੇ ਹਮੇਸ਼ਾ ਬਾਹਰ ਜਾਣਾ ਆਪਣੇ ਮੋਟੇ ਕੱਪੜੇ ਪਾ ਕੇ ਹੀ ਜਾਇਓ। ਹਾਂਜੀ ਹਾਂਜੀ, ਅੱਜ ਕੱਲ੍ਹ ਬੁਖਾਰ, ਸਹੀ ਗੱਲ ਹੈ ਜੀ, ਬੁਖਾਰ ਤੇ ਜ਼ੁਕਾਮ ਬਹੁਤ ਹੀ ਆ, ਤੇ ਇੱਕ ਫੁਆਰਾ ਹੀ ਆ ਜੀ ਇਹ ਬੁਖਾਰ ਦਾ। ਤੇ ਕਿਉਂਕਿ ਮੌਸਮ ਚੇਂਜ ਆ ਨਾ, ਤੇ ਵਿੱਚੇ ਗਰਮੀ ਆ, ਵਿੱਚੇ ਠੰਡ ਵਾ, ਤੇ ਇਸ ਕਰਕੇ ਗਰਮ ਸਰਦ ਹੋ ਜਾਂਦਾ, ਤੇ ਗਰਮ ਸਰਦ ਹੋਣ ਕਰਕੇ ਮੌਸਮ ਦੂਜਾ ਹੋ ਜਾਂਦਾ ਆ, ਬੁਖਾਰ ਚੜ੍ਹ ਜਾਂਦਾ ਆ, ਠੀਕ ਹੈ ਜੀ। ਗਰਮ ਸਰਦ ਹੁੰਦਾ ਕਰਕੇ ਨਾ ਉਹਦੇ ਕਰਕੇ ਬੁਖਾਰ ਚੜ੍ਹ ਜਾਂਦਾ ਆ। ਦੇਖੀ ਹੁਣ ਵੀ ਇੱਦਾਂ ਹੀ ਆ, ਜਿੱਦਾਂ ਹੁਣ ਕਦੇ ਗਰਮੀ ਲੱਗਣ ਲੱਗ ਪੈਂਦੀ ਹੈ, ਕਦੇ ਠੰਡ ਲੱਗਣ ਲੱਗ ਪੈਂਦੀ ਹੈ, ਕੋਈ ਪਤਾ ਨਹੀਂ ਲੱਗਦਾ ਕੋਈ ਮੌਸਮ ਦਾ। ਬਾਕੀ ਹੋਰ ਸੁਣਾਓ ਨਵੀਂ ਤਾਜ਼ੀ ਕੋਈ ਗੱਲਬਾਤ? ਬਾਕੀ ਮੇਰੇ ਦੂਸਰੇ ਚੈਨਲ ਤੇ ਵੀ ਇੱਕ ਦੋ ਕਮੈਂਟ ਕਰਿਓ, ਦੂਸਰੇ ਵਾਲੇ ਚੈਨਲ ਤੇ ਵੀ ਮੈਂ ਕਿਹਾ ਇੱਕ ਦੋ ਕਮੈਂਟ ਕਰ ਦਿਓ ਜਾਨੂੰ, ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਕਮੈਂਟ ਜ਼ਰੂਰ ਕਰ ਦਿਓ, ਦੂਜੇ ਵਾਲੇ ਚੈਨਲ ਤੇ ਵੀ ਕਰਿਓ, ਕਿ ਉੱਥੇ ਵੀ ਕਮੈਂਟ ਚਾਹੀਦੇ ਆ, ਤੇ ਉੱਥੇ ਵੀ ਤੁਸੀਂ ਵਾਰੀ ਵਾਰੀ ਕਰਕੇ ਕਮੈਂਟ ਕਰ ਦਿਓ। ਤੇ ਤੁਹਾਨੂੰ ਪਤਾ ਹੀ ਆ ਤੁਸੀਂ ਕਿਆ ਲਿਖਣਾ ਹੈ, ਵਾਹਿਗੁਰੂ ਜੀ ਲਿਖਣਾ ਆ, ਤੇ ਤੁਸੀਂ ਵਾਹਿਗੁਰੂ ਕਰਕੇ ਕਮੈਂਟ ਕਰ ਦਿਓ ਦੋਨਾਂ ਪਾਸੇ।
ਸਮਝ ਗਏ ਜੀ? ਬਾਕੀ ਤੁਹਾਨੂੰ ਪਤਾ ਹੀ ਹੈ ਮੈਂ ਵਾਹਿਗੁਰੂ ਕਿਉਂ ਲਿਖਾਉਣਾ ਤੁਹਾਡੇ ਕੋਲ, ਤੁਹਾਡੇ ਭਲੇ ਦੇ ਵਾਸਤੇ ਲਿਖਾਉਣਾ, ਤਾਂ ਤੁਸੀਂ ਵਾਹਿਗੁਰੂ ਲਿਖੋ। ਤੇ ਸਤਿਨਾਮ ਵਾਹਿਗੁਰੂ। ਹਾਂਜੀ, ਆ ਗਿਆ ਜੀ, ਆ ਗਿਆ। ਪਹਿਲਾਂ ਸਤਿਨਾਮ ਵਾਹਿਗੁਰੂ ਆ ਗਿਆ ਤੁਹਾਡਾ ਸੋਨੀ ਸਿੰਘ ਜੀ। ਤੇ ਤੁਸੀਂ ਆਪਣੇ ਮਨ ਤੋਂ ਅਰਦਾਸ ਕਰੋ ਤੇ ਲਿਖੋ, ਠੀਕ ਹੈ ਜੀ। ਤੇ ਮੇਰੇ ਦੋ ਦੋਨਾਂ ਚੈਨਲਾਂ ਤੇ ਤੁਸੀਂ ਵਾਹਿਗੁਰੂ ਲਿਖ ਕੇ ਲਿਖਣੇ ਆ ਤੇ ਘੱਟੋ ਘੱਟ ਵੀ ਦਸ ਦਸ ਕਮੈਂਟ ਕਰ ਦਿਓ ਵਾਹਿਗੁਰੂ ਦੇ ਤੇ ਦੋਨਾਂ ਪਾਸਿਓਂ, ਕਿਉਂਕਿ ਸਾਡਾ ਚੈਨਲ ਹੀ ਗੁਰਬਾਣੀ ਦੇ ਨਾਲ ਵਾ। ਤੇ ਇਸ ਕਰਕੇ ਤੇ ਸੌਰੀ, ਉਹ ਵਿੱਚ ਫੋਨ ਆ ਰਿਹਾ ਸੀ, ਸੌਰੀ ਜੀ। ਤੇ ਬਾਕੀ ਤੁਸੀਂ ਆਪਣੇ ਦੋਨਾਂ ਪਾਸੇ, ਦੋਨਾਂ ਚੈਨਲਾਂ ਤੇ ਵਾਹਿਗੁਰੂ ਦੇ ਕਮੈਂਟ ਕਰ ਦਿਓ। ਤੇ ਮੈਨੂੰ ਲੱਗਦਾ ਨੈੱਟ ਦੀ ਫੇਰ ਪ੍ਰੋਬਲਮ ਹੋਣ ਲੱਗੀ ਹੈ ਹੁਣ। ਮੈਨੂੰ ਲੱਗਦਾ ਫੇਰ ਫੋਨ ਪਹਿਲਾਂ ਸਹੀ ਸੀਗਾ, ਹੁਣ ਫੇਰ ਥੋੜ੍ਹਾ ਜਿਹਾ ਹੋਰ ਤਰ੍ਹਾਂ ਡਿਸਟਰਬ ਜਿਹਾ ਕਰਨ ਲੱਗ ਪਿਆ ਫੋਨ। ਤੇ ਚਲੋ ਕੋਈ ਨਹੀਂ, ਅਸੀਂ ਦੂਸਰੀ ਤਰ੍ਹਾਂ ਕਰਕੇ ਲਾਈਵ ਕਰਦੇ ਹਾਂ। ਤੇ ਤੁਸੀਂ ਨਾਲ ਇੱਦਾਂ ਹੀ ਬਣੇ ਰਹੋ ਤੇ ਦੋ ਮਿੰਟ ਮੈਨੂੰ ਟਾਈਮ ਦਿਓ ਤੇ ਮੈਂ ਦੋ ਮਿੰਟ 'ਚ ਹੀ ਨਾ ਆਪਣੇ ਸਹੀ ਕਰਦਾ ਹਾਂ। ਤੇ ਆਵਾਜ਼ ਆ ਰਹੀ ਮੇਰੀ ਤੁਹਾਨੂੰ? ਤੇ ਕਿਉਂਕਿ ਨਾ ਸਾਹਮਣੇ ਫੋਨ ਦੇ ਬਿਲਕੁਲ ਸਾਹਮਣੇ ਜਿਹੜੀ ਕੁਛ ਲਿਖ ਕੇ ਆ ਰਿਹਾ ਤੇ ਮੈਨੂੰ ਨਹੀਂ ਪਤਾ ਲੱਗ ਰਿਹਾ ਕਮੈਂਟ ਕਮੈਂਟ ਦੇ ਵਿੱਚ। ਤੇ ਜਦ ਤੁਸੀਂ ਕਮੈਂਟ ਕਰਦੇ ਹੋ, ਜਦੋਂ ਫਿਰ ਮੈਂ ਆਪਣੀ ਲਾਈਵ ਆਪਣੀ ਮੈਂ ਨੈੱਟ ਪ੍ਰੋਬਲਮ ਆ ਉਹਦੇ ਕਰਕੇ ਮੈਂ ਨਾ ਮੈਂ ਤੁਹਾਨੂੰ ਫਿਰ ਸਹੀ ਕਰਦਾ। ਤੇ ਜਦ ਤੁਸੀਂ ਆਪਣੇ ਕਮੈਂਟ ਕਰਦੇ ਹੋ, ਮੇਰੇ ਦੂਸਰੇ ਚੈਨਲ ਤੇ ਵੀ ਕਰੋ, ਪਿੰਡਾਂ ਵਾਲੇ ਚੈਨਲ ਤੇ ਵੀ ਕਮੈਂਟ ਕਰੋ ਤੇ ਇਸ ਚੈਨਲ ਤੇ ਵੀ ਮੇਰੇ ਕਮੈਂਟ ਕਰੋ, ਦੋਨਾਂ ਚੈਨਲਾਂ ਤੇ ਮੇਰੇ ਕਮੈਂਟ ਕਰ ਦਿਓ। ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ। ਸਤਿਨਾਮ ਵਾਹਿਗੁਰੂ ਜੀ। ਬਾਕੀ ਕਮੈਂਟ ਕਰ ਦਿਓ ਸਾਰੇ ਜਣੇ, ਦਸ ਦਸ ਕਮੈਂਟ ਕਰੋ, ਕਿਉਂਕਿ ਤੁਹਾਡੇ ਕਮੈਂਟ ਮੈਨੂੰ ਬਹੁਤ ਜ਼ਰੂਰੀ ਆ। ਕਮੈਂਟ ਕਰ ਦਿਓ, ਦਸ ਦਸ ਕਮੈਂਟ ਕਰੋ ਤੇ ਸਤਿਨਾਮ ਵਾਹਿਗੁਰੂ ਜੀ ਲਿਖ ਕੇ ਜਾਂ ਵਾਹਿਗੁਰੂ ਜੀ ਲਿਖ ਕੇ ਕਮੈਂਟ ਕਰੋ, ਜ਼ਰੂਰ ਕਰੋ, ਠੀਕ ਹੈ ਜੀ। ਬਾਕੀ ਥੋੜ੍ਹੀ ਨੈੱਟ ਦੀ ਪ੍ਰੋਬਲਮ ਆ, ਇਸ ਕਰਕੇ ਬਾਕੀ ਕਮੈਂਟ ਕਰੀ ਜਾਓ ਤੁਸੀਂ ਵਾਹਿਗੁਰੂ ਜੀ ਲਿਖ ਕੇ, ਵਾਹਿਗੁਰੂ ਜੀ ਲਿਖ ਕੇ, ਵਾਹਿਗੁਰੂ ਜੀ ਲਿਖ ਕੇ।
ਹਲੇ ਕਮੈਂਟ ਇੱਕ ਦੋ ਹੀ ਆਏ ਜੀ, ਕਮੈਂਟ ਕਮੁੰਟ ਕਰ ਦਿਓ, ਕਮੈਂਟ ਕਰ ਦਿਓ। ਜੇ ਥੋੜੀ ਨੈਟ ਪ੍ਰੋਬਲਮ ਆ ਤੇ ਇਸ ਕਰਕੇ ਮੈਨੂੰ ਦੋ ਕੁ ਮਿੰਟ ਦਾ ਸਮਾਂ ਦਿਓ, ਮੈਂ ਮਾੜਾ ਜਿਹਾ ਫੋਨ ਨੂੰ ਮਾੜਾ ਸੈੱਟ ਜਿਹਾ ਕਰ ਲਵਾਂ ਤੇ ਜਾਨੂੰ ਤੁਸੀਂ ਆਪਣੇ ਮੈਸੇਜ ਕਰੋ ਤੇ ਕਮੈਂਟ ਕਰ ਦਿਓ।